ਡੌਗੀ ਸਭ ਨੂੰ ਪਸੰਦ ਹੁੰਦੇ ਨੇ, ਪਰ ਇਹ ਡੌਗੀ ਜਦੋਂ ਰਸਤੇ ਦੇ ਵਿੱਚ ਕਿਸੇ ਨੂੰ ਵੱਢ ਲੈਂਦੇ ਨੇ ਤਾਂ ਇਹ ਬਹੁਤ ਵੱਡਾ ਸਵਾਲ ਤੇ ਲੋਕਾਂ ਦੇ ਵਿੱਚ ਗੁੱਸਾ ਵੀ ਜ਼ਰੂਰ ਹੁੰਦਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ khabarwaaletv ਤੇ ਅੱਜ ਦਾ ਜਿਹੜਾ ਕਿ ਪ੍ਰੋਗਰਾਮ ਅਸੀਂ ਲੇਖਾ ਜੋਖਾ ਲੈ ਕੇ ਹਾਜ਼ਰ ਹੋਏ ਹਾਂ, ਜੋ ਕਿ ਕਾਫੀ ਚਰਚਾ ਦਾ ਮੁੱਦਾ ਬਣਿਆ ਹੋਇਆ ਹੈਗਾ ਡੌਗ, ਜੋ ਕਿ ਸੁਪਰੀਮ ਕੋਰਟ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਹੈਗਾ ਕਿ ਅਵਾਰਾ ਕੁੱਤਿਆਂ ਨੂੰ ਚੱਕਿਆ ਜਾਵੇ। ਤਾਂ ਪੂਰਾ ਮਾਮਲਾ ਕੀ ਹੈਗਾ, ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ parmindersinghjatpuri। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ ਭਾਗਿਆਸ਼੍ਰੀ, ਸਾਰੇ ਸਤਿ ਸ਼੍ਰੀ ਅਕਾਲ ਸਾਰੇ ਸਰੋਤਿਆਂ ਨੂੰ। ਕੁੱਤਿਆਂ ਦੇ ਮਸਲੇ ਤੇ ਜਿਹੜਾ ਹੈਗਾ ਵਧੀਆ ਜਿਹੜਾ ਲੇਖਾ ਜੋਖਾ ਦੇ ਵਿੱਚ ਅਸੀਂ ਇਹਦੀ ਚਰਚਾ ਕਰਨ ਲੱਗੇ ਹਾਂ, ਲੇਖਾ ਜੋਖਾ ਕਰਦੇ ਹਾਂ ਭਾਗਿਆਸ਼੍ਰੀ, ਕਿਉਂਕਿ ਕੁੱਤਿਆਂ ਦਾ ਜਿਹੜਾ ਹੈਗਾ ਮਸਲਾ ਵਾ, ਅਵਾਰਾ ਕੁੱਤਿਆਂ ਦਾ, ਬੜਾ ਗੰਭੀਰ ਹੈ। ਅੱਛਾ ਹੋਇਆ ਜਿਹੜਾ ਕਿ ਕਿਉਂਕਿ ਭਾਵੇਂ ਕਿ ਜਿਹੜੇ ਡੌਗ ਪ੍ਰੇਮੀ ਆ, ਕੁੱਤਿਆਂ ਦੇ ਪ੍ਰੇਮੀ ਆ, ਉਹਨਾਂ ਦੇ ਵਿੱਚ ਗੁੱਸਾ ਪਾਇਆ ਜਾ ਰਿਹਾ ਵੀ ਜਿਹੜਾ ਸੁਪਰੀਮ ਕੋਰਟ ਨੇ ਫੈਸਲਾ ਲਿਆ।
ਪਰ ਇਹ ਫੈਸਲਾ ਆਖਿਰ ਲੈਣਾ ਕਿਉਂ ਪੈ ਗਿਆ? ਕਿਉਂਕਿ ਕੁੱਤਾ ਵੱਢਣਾ ਜਾਂ ਫਿਰ ਕੁੱਤਿਆਂ ਦੇ ਵੱਲੋਂ ਲੋਕਾਂ ਨੂੰ ਵੱਢਣਾ, ਬੱਚੇ ਹੋਏ, ਬਜ਼ੁਰਗ ਹੋਵੇ ਜਾਂ ਫਿਰ ਕੋਈ ਵੀ ਇਨਸਾਨ ਕਿਉਂ ਨਾ ਹੋਵੇ, ਰੋਜ਼ ਅਸੀਂ ਖਬਰਾਂ ਦੇਖਦੇ ਹਾਂ ਇਹਨਾਂ ਦੇ ਵਿੱਚ ਕਿ ਕੁੱਤੇ ਦੇ ਵੱਲੋਂ ਕਿਸੇ ਨੂੰ ਵੱਢ ਲਿੱਤਾ ਗਿਆ। ਪਰ ਅੱਜ ਹੀ, ਕਿਉਂਕਿ ਇਹ ਕੁਝ ਦਿਨ ਪਹਿਲਾਂ ਹੀ ਸੁਪਰੀਮ ਕੋਰਟ ਦੇ ਵੱਲੋਂ ਫੈਸਲਾ ਲਿਆ ਗਿਆ, ਆਖਿਰ ਹੁਣੀ ਕਿਉਂ ਲਿਆ ਗਿਆ?
ਭਾਗਿਆਸ਼੍ਰੀ ਦੇਖੋ, ਰੋਜ਼ਾਨਾ ਰੋਜ਼ਾਨਾ ਜਿਹੜੀਆਂ ਘਟਨਾਵਾਂ ਵੱਧ ਰਹੀਆਂ ਸੀ। ਪਹਿਲਾਂ ਤਾਂ ਆਪਾਂ ਜੇਕਰ ਪਿਛੋਕੜ ਵੱਲ ਜਾਈਏ, ਕੁੱਤੇ ਨੂੰ ਦਰਵੇਸ਼ ਕਿਹਾ ਜਾਂਦਾ ਸੀਗਾ ਕਿਉਂਕਿ ਦਰਵੇਸ਼ ਕਿਹਾ ਜਾਂਦਾ ਸੀ।
ਜੀ,
ਜੇ ਕਿ ਆਪਣੇ ਪੰਜਾਬ ਦੇ ਕਲਚਰ ਦੀ ਗੱਲ ਕਰੀਏ, ਕਿਉਂਕਿ ਸਾਡੇ ਦੇਸ਼ ਦੀ ਜਿਹੜੀ ਹੈਗੀ ਸੰਸਕ੍ਰਿਤੀ ਆ, ਉਹਦੀ ਵੀ ਇੱਕ ਧਾਰਮਿਕ ਸੰਸਕ੍ਰਿਤੀ ਆ। ਕੁੱਤੇ ਦੀ ਪੂਜਾ ਵੀ ਕਈ ਥਾਈਂ ਕੀਤੀ ਜਾਂਦੀ ਸੀ ਔਰ ਉਹਨੂੰ ਰਾਤ ਨੂੰ ਜਿਹੜਾ ਜਦੋਂ ਆਪਾਂ ਅੰਨ ਖਾਂਦੇ ਆ, ਉਹਦਾ ਜਿਹੜਾ ਹੈਗਾ ਅਖੀਰਲੀ ਰੋਟੀ ਜਾਂ ਪਹਿਲੀ ਰੋਟੀ ਲੋਕ ਕੁੱਤੇ ਨੂੰ ਦਾਨ ਵਜੋਂ ਜਾਣੀ ਕਿ ਕੱਢਦੇ ਸੀ।
ਅਖੀਰਲੀ ਰੋਟੀ ਕਹਿ ਦਿੰਦੇ ਆ। ਹੂੰ
ਅਵਾਰਾ ਕੁੱਤਾ ਜਿਹੜਾ ਸਟਰੀਟ ਡੌਗ ਹੁੰਦੇ ਨੇ, ਉਹਨਾਂ ਨੂੰ ਕੁੱਤੇ ਨੂੰ ਪਾਉਂਦੇ ਸੀ।
ਜੀ
ਪਰ ਇਹ ਆਦਮਖੋਰ ਕਿਵੇਂ ਬਣ ਗਿਆ? ਇਹਦੇ ਪਿੱਛੇ ਵੀ ਬੜੇ ਜਾਣੀ ਕਿ ਲੌਜਿਕ ਨੇ, ਕਿਉਂਕਿ ਉਹਦੇ ਪਿੱਛੇ ਵੀ ਇਨਸਾਨ ਹੀ ਆ ਕੁੱਤੇ ਨੂੰ ਆਦਮਖੋਰ ਕਰਨ ਲਈ, ਜਿਹੜੇ ਕਿ ਬੱਚਿਆਂ ਦੀਆਂ ਰੋਜ਼ਾਨਾ ਆਪਾਂ ਘਟਨਾਵਾਂ ਸੁਣਦੇ ਹਾਂ, ਬੱਚਿਆਂ ਨੂੰ ਨੋਚ ਨੋਚ ਕੇ ਖਾ ਜਾਂਦੇ ਨੇ, ਜਾਨ ਜਾਨੋਂ ਵੀ ਮਾਰ ਦਿੰਦੇ ਨੇ, ਘੜੀਸ ਕੇ ਲੈ ਜਾਂਦੇ ਨੇ।
ਜੀ,
ਹੱਡਾ ਰੋੜੀ ਦੇ ਕੁੱਤੇ ਤੇ ਇੱਕ ਜਿਹੜੀਆਂ ਗਲੀਆਂ ਦੇ ਜਿਹੜੇ ਅਵਾਰਾ ਕੁੱਤੇ, ਉਹਨਾਂ ਦਾ ਬਹੁਤ ਡਿਫਰੈਂਟ ਹੁੰਦਾ ਸੀ, ਕਿਉਂਕਿ ਹੱਡਾ ਰੋੜੀਆਂ ਦੇ ਵੱਲ ਤਾਂ ਲੋਕ ਜਾਂਦੇ ਨਹੀਂ ਸੀ।
ਅਵਾਰਾ ਕੁੱਤੇ ਹੁੰਦੇ ਨੇ,
ਉੱਥੇ ਮਰੇ ਪਸ਼ੂ ਜਿਹੜੇ ਹੈਗੇ ਆ, ਉਹਨਾਂ ਨੂੰ ਜਦੋਂ ਮਾਸ ਲਾਹੁੰਦੇ ਸੀ ਜਿਹੜੇ ਡੰਗਰ ਚੱਕਣ ਵਾਲੇ ਆ, ਔਰ ਉਹ ਕਿਉਂਕਿ ਉਹ ਗਿਰਝਾਂ ਤੇ ਕੁੱਤੇ ਹੀ ਖਾਂਦੇ ਸੀ ਉਹਨਾਂ ਦੇ, ਕਿਉਂਕਿ ਉਹਨਾਂ ਦੇ ਮੂੰਹ ਨੂੰ ਮਾਸ ਲੱਗ ਜਾਂਦੇ ਸੀ।
ਮਾਸ ਲੱਗ ਜਾਂਦੇ,
ਇਸ ਕਰਕੇ ਉਹ ਜਿਹੜੇ ਹੈਗੇ ਆ ਕੁੱਤੇ ਘਰਾਂ ਦੇ ਵੱਲ ਨੂੰ ਵੀ ਨਹੀਂ ਆਉਂਦੇ ਸੀਗੇ। ਜੇਕਰ ਝੁੰਡ ਜਿਹੜਾ ਇਕੱਠਾ ਆ ਜਾਂਦਾ ਸੀ ਤਾਂ ਉਸ ਸਮੇਂ ਜਿਹੜਾ ਪੁਰਾਣੇ ਸਮੇਂ ਦੇ ਵਿੱਚ ਦੇਖਿਆ ਜਾਵੇ, ਉਹਨਾਂ ਲਈ ਵੀ ਜਿਹੜਾ ਹੈਗਾ ਪਹਿਲਾਂ, ਕਿਉਂਕਿ ਜਿਹੜਾ ਐਕਟ ਆ, ਜਿਹੜਾ ਐਨੀਮਲਸ ਐਕਟ ਆ, ਇਹਨੂੰ ਹੋਂਦ ਦੇ ਵਿੱਚ ਆਉਣ ਤੋਂ ਪਹਿਲਾਂ ਉਹਨਾਂ ਨੂੰ ਪਿੰਡ ਦੀਆਂ ਪੰਚਾਇਤਾਂ ਕੋਲੇ ਜਿਹੜਾ ਹੁੰਦਾ ਸੀਗਾ ਅਧਿਕਾਰ ਹੁੰਦੇ ਸੀ। ਉਹ ਸਲਫਾਸ ਦੀਆਂ ਗੋਲੀਆਂ ਪਾ ਕੇ ਜਿਹੜਾ ਚੌਕੀਦਾਰ ਆ ਪਿੰਡ ਦਾ, ਉਹ ਉਹਨਾਂ ਨੂੰ ਅਵਾਰਾ ਕੁੱਤਿਆਂ ਨੂੰ ਖਤਮ ਕਰ ਦਿੰਦਾ ਸੀ। ਪਰ ਜਦੋਂ ਮੇਨਕਾ ਗਾਂਧੀ ਜਦੋਂ ਕੇਂਦਰੀ ਮੰਤਰੀ ਸੀ, ਤਾਂ ਉਹਨਾਂ ਨੇ ਜਦੋਂ ਅਟਲ ਬਿਹਾਰੀ ਵਾਜਪਾਈ ਦੀ ਦੇਸ਼ ਦੇ ਵਿੱਚ ਸਰਕਾਰ ਸੀ, ਉਸ ਸਮੇਂ ਮੇਨਕਾ ਗਾਂਧੀ ਨੂੰ ਭਾਵੇਂ ਜਿਹੜਾ ਜੀਵ ਜਿਹੜਾ ਮੰਤਰਾਲਾ ਦਿੱਤਾ ਗਿਆ ਜੀਵ ਜੰਤੂਆਂ ਦਾ, ਤਾਂ ਉਹਨੇ ਜਿਹੜਾ ਹੈਗਾ ਐਨੀਮਲਜ਼ ਐਕਟ ਜਿਹੜਾ ਕਿ ਪਹਿਲਾਂ ਹੀ ਬਣਿਆ ਹੋਇਆ ਸੀ, ਉਹ ਲਾਗੂ ਨਹੀਂ ਹੋਇਆ ਸੀ, ਉਹਨੇ ਲਾਗੂ ਕਰਕੇ ਕਰ ਦਿੱਤਾ, ਉਹਦੇ ਵਿੱਚ ਸੋਧ ਲਿਆ ਕੇ ਕਰਕੇ ਔਰ ਸਖਤੀ ਨਾਲ ਲਾਗੂ ਕਰਤਾ, ਜਿਹਦੇ ਵਿੱਚ ਕੁੱਤਿਆਂ ਦਾ ਤਾਂ ਛੱਡੋ ਤੁਸੀਂ, ਪੰਜਾਬ ਦੀ ਜਿਹੜੀਆਂ ਰਵਾਇਤੀ ਖੇਡਾਂ ਸੀ, ਬੈਲ ਗੱਡੀਆਂ ਦੀਆਂ ਦੌੜਾਂ, ਉਹਨਾਂ ਤੇ ਵੀ ਪਾਬੰਦੀ ਲੱਗ ਗਈ ਸੀ। ਔਰ ਜਾਣੀ ਕਿ ਕੁੱਤਿਆਂ ਦੀਆਂ ਦੌੜਾਂ ਤੇ, ਕਿਉਂਕਿ ਉਹਨਾਂ ਨੂੰ ਇਹਦੇ ਵਿੱਚ ਇਹ ਲੋਜਿਕ ਬਣਾਇਆ ਸੀ ਬਲਦਾਂ ਦੀਆਂ ਬਲਦਾਂ ਤੇ ਜਿਹੜਾ ਹੈਗਾ ਆਰ ਲਾਈ ਜਾਂਦੀ, ਉਹਨਾਂ ਨੂੰ ਤਸ਼ੱਦਦ ਕੀਤਾ ਜਾਂਦਾ। ਜਦ ਕਿ ਭਾਵੇਂ ਕਿ ਪੰਜਾਬ ਸਰਕਾਰ ਨੇ, ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਜਿਹੜਾ ਮਤਾ ਲਿਆ ਕੇ ਵਿਧਾਨ ਸਭਾ ਦੇ ਵਿੱਚ ਰਵਾਇਤੀ ਖੇਡਾਂ ਨੂੰ ਜਿਹੜਾ ਬਰਕਰਾਰ ਰੱਖਿਆ, ਪਰ ਅੱਤਿਆਚਾਰ ਨਹੀਂ, ਪਰ ਉਹਨਾਂ ਨੇ ਕਿਹਾ ਇਹ ਇੱਕ ਸੱਭਿਆਚਾਰ ਦਾ ਹਿੱਸਾ ਨੇ। ਪਰ ਹੁਣ ਜਿਹੜੀ ਆਪਾਂ ਗੱਲ ਕਰਦੇ ਹਾਂ, ਜਿਹਦੀ ਕੁੱਤਿਆਂ ਨੂੰ ਵੀ ਬਣਾਉਣ ਵਾਲੇ ਵੀ ਅਸੀਂ ਆ, ਜਿਹੜਾ ਲੌਜਿਕ ਆ, ਕਿਉਂਕਿ ਉਹਨਾਂ ਨੂੰ ਖੁੰਖਾਰ ਬਣਾਉਂਦੇ ਆ, ਹੱਡੀਆਂ ਪਾਉਂਦੇ ਆ।
ਹੂੰ ਹੂੰ
ਪਹਿਲਾਂ ਜਾਣੀ ਕਿ ਅਜਿਹਾ ਨਹੀਂ ਹੁੰਦਾ ਸੀਗਾ। ਜਾਣੀ ਕਿ ਜੇਕਰ ਦੇਖਿਆ ਜਾਵੇ ਕੁੱਤਿਆਂ ਦੇ ਵੱਢਣ ਦੇ ਨਾਲ ਜਿਹੜਾ ਹੈਗਾ ਅਨੇਕਾਂ ਮੌਤਾਂ ਹੋਈਆਂ ਨੇ। ਸੁਪਰੀਮ ਕੋਰਟ ਨੂੰ ਫੈਸਲਾ ਲੈਣਾ ਪੂਰੇ ਦੇਸ਼ ਵਿੱਚ ਨਹੀਂ ਲਿਆ ਜੀ, ਭਾਵੇਂ ਕਿ ਹਰ ਇੱਕ ਸ਼ਹਿਰ ਜਿਹੜਾ ਹੈਗਾ ਬਹੁਤ ਵੱਡੇ ਪੱਧਰ ਤੇ ਉੱਥੇ ਜਿੱਥੇ ਪ੍ਰੇਮੀ ਜਿਹੜੇ ਹੈਗੇ ਆ, ਕੁੱਤਿਆਂ ਦੇ ਪ੍ਰੇਮੀ ਇਹਦਾ ਵਿਰੋਧ ਕਰਦੇ ਆ, ਸੁਪਰੀਮ ਕੋਰਟ ਨੇ ਅੱਠ ਹਫ਼ਤਿਆਂ ਦਾ ਟਾਈਮ ਦਿੱਤਾ, ਯਾਨੀ ਕਿ ਦੋ ਮਹੀਨਿਆਂ ਦਾ।
ਦੋ ਮਹੀਨਿਆਂ ਦਾ।
ਐਨ ਸੀ ਆਰ ਜਿਹੜੇ ਹੈਗੇ ਆ Delhi ਦੇ, Delhi ਦੇ ਕਰਕੇ ਫੈਸਲਾ ਹੋਇਆ ਵਾ। Delhi ਦੇ ਵਿੱਚ ਕਾਫੀ ਜਿਹੜੀਆਂ ਹੈਗੀਆਂ ਮੌਤਾਂ ਜਿਹੜੀਆਂ ਹੋਈਆਂ ਰੈਬੀਜ਼ ਦੇ ਕਰਕੇ, ਕਿਉਂਕਿ ਪੂਰਾ ਅੰਕੜਾ ਪੇਸ਼ ਕੀਤਾ ਗਿਆ, ਜਿਹੜੇ ਪਟੀਸ਼ਨ ਕਰਤਾ ਸੀ ਵੀ ਦੇਸ਼ ਦੇ ਵਿੱਚ ਨੱਬੇ ਲੱਖ ਜਿਹੜੇ ਹੈਗੇ ਆ ਹਰ ਸਾਲ ਜਿਹੜਾ ਵੱਧਦਾ ਜਾਂਦਾ ਅੰਕੜਾ, ਪਿਛਲੇ ਸਾਲ ਦਾ ਨੱਬੇ ਲੱਖ ਦਾ ਦੱਸਿਆ ਵੀ ਜਾਨਵਰਾਂ ਦੇ ਕੱਟਣ ਦੇ ਨਾਲ ਜਿਹੜਾ ਹੈਗਾ ਕੱਟੇ ਗਏ ਨੇ ਨੱਬੇ ਲੱਖ। ਦੇਖੋ ਦੇਸ਼ ਦੇ ਵਿੱਚ, ਜਿਹਦੇ ਵਿੱਚ ਜ਼ਿਆਦਾਤਰ ਕੁੱਤੇ ਨੇ, ਕੁੱਤਿਆਂ ਦੇ ਕੱਟਣ ਦੇ ਨਾਲ ਬਹੁਤ ਸਾਰੀਆਂ ਮੌਤਾਂ ਵੀ ਹੋਈਆਂ ਔਰ ਨੋਚੇ ਵੀ ਨੇ। ਤੇ ਇੱਥੋਂ ਤੱਕ ਆਪਾਂ ਫੋਕਸ ਜਿਹੜਾ ਹੈਗਾ ਉਹ 'ਤੇ ਕਰਦੇ ਹਾਂ ਐਨ ਐਨ ਸੀ ਆਰ 'ਤੇ। ਜਿਹੜੀ ਇੰਡੀਅਨ ਕੌਂਸਲ ਆਫ ਰਿਸਰਚ ਆ, ਉਹਨੇ ਵੀ ਜਿਹੜੀਆਂ ਹੈਗੀਆਂ ਰਿਪੋਰਟਾਂ ਦਿੱਤੀਆਂ ਨੇ, ਉਹਨਾਂ ਦੇ ਮੁਤਾਬਕ ਜਿਹੜਾ ਹੈਗਾ Delhi ਦੇ ਵਿੱਚ ਜਿਹੜਾ ਹੈਗਾ ਬਹੁਤ ਵੱਡੀ ਗਿਣਤੀ ਦੇ ਵਿੱਚ ਪਹੁੰਚ ਗਈ ਸੀ ਰੈਬੀਜ਼, ਹਲਕਾ ਜਿਹਨੂੰ ਕਹਿੰਦੇ ਆ, ਹਲਕਾ ਜਿਹੜਾ ਹੋਇਆ ਹੋ ਜਾਂਦਾ ਸੀਗਾ, ਜਿਹੜਾ ਹਲਕਿਆ ਕੁੱਤਾ ਇੱਕ ਤੋਂ ਦੂਜੇ ਹਲਕੇ ਕੁੱਤੇ ਨੂੰ ਵੱਢ ਦੇਵੇ, ਉਹਦੇ ਰੈਬੀਜ਼ ਉਹਦੇ ਵਿੱਚ ਚਲੇ ਜਾਂਦੇ ਸੀ।
ਹੂੰ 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 ਬਿਲਕੁਲ, ਹਾਂ।
ਕਿਉਂਕਿ ਜੀ
ਪਰ ਪਰਮਿੰਦਰ ਜੀ, ਇੱਥੇ ਹੀ ਨਾ ਸਵਾਲ ਇਹ ਵੀ ਖੜਾ ਉੱਠਦਾ ਹੈ ਲੋਕਾਂ ਦੇ ਮਨਾਂ ਦੇ ਵਿੱਚ ਕਿ ਇੱਕ ਸ਼ਹਿਰ ਦੇ ਵਿੱਚ ਕਿਸੇ ਕੁੱਤੇ ਦੀ ਗਿਣਤੀ ਕਰਨਾ ਕੋਈ ਸੌਖੀ ਗੱਲ ਨਹੀਂ ਹੈ, ਕਿਉਂਕਿ ਇੱਕ ਗਲੀ ਮੁਹੱਲੇ ਦੇ ਵਿੱਚ ਵੀ ਦਸ ਪੰਦਰਾਂ ਹੁੰਦੇ ਨੇ ਕੁੱਤੇ, ਠੀਕ ਹੈ, ਪਰ ਇੰਨੀ ਵੱਡੀ ਗਿਣਤੀ ਦੇ ਵਿੱਚ ਸਰਕਾਰ ਇਹਨਾਂ ਸਾਰਿਆਂ ਕੁੱਤਿਆਂ ਨੂੰ ਰੱਖੇਗੀ ਕਿੱਥੇ?
ਜੀ
ਕੀ ਉਹਨਾਂ ਦੇ ਕੋਲ ਕੋਈ ਅਲੱਗ ਤੋਂ ਸਪੇਸ ਹੈਗੀ ਹੈ?
ਭਾਗਿਆਸ਼੍ਰੀ, ਇਹ ਸਰਕਾਰਾਂ ਨੇ ਕਰਨਾ, ਮਿਊਨਿਸਪਲ ਕੌਂਸਲਾਂ ਨੇ ਕਰਨਾ ਜਿਹੜੇ ਹੈਗੇ ਆ ਪ੍ਰਬੰਧ। ਭਾਵੇਂ ਕਿ ਸਰਕਾਰਾਂ ਵੱਲੋਂ ਉੱਪਰੋਂ ਜਿਹੜਾ ਹੈਗਾ ਕੇਂਦਰ ਵੱਲੋਂ ਜੇ ਕਰੀਏ ਵੀ ਇੱਕ ਫੰਡ ਬਕਾਇਦਾ ਤੌਰ 'ਤੇ ਆਉਂਦੇ ਨੇ, ਉਹਨਾਂ ਦੇ ਵਿੱਚ ਮਿਊਨਿਸਪਲ ਕਮੇਟੀਆਂ, ਮੈਂ ਜਿੱਥੇ ਤੱਕ ਕਹਾਂ, ਕਿਉਂਕਿ ਕਮੇਟੀਆਂ ਦੇ ਵਿੱਚ ਹੀ ਜ਼ਿਆਦਾ ਕੁੱਤੇ ਨੇ, ਅਵਾਰਾ ਕੁੱਤੇ ਨੇ, ਜਿੱਥੇ ਕਿ ਘਟਨਾਵਾਂ ਵੀ ਵਾਪਰਦੀਆਂ, ਤੇ ਉੱਥੇ ਮਿਊਨਿਸਪਲ ਕਮੇਟੀਆਂ ਦੇ ਦਾਇਰੇ ਦੇ ਵਿੱਚ ਕੁੱਤਿਆਂ ਦੀ ਗਿਣਤੀ ਜ਼ਿਆਦਾ ਹੋਣ ਕਾਰਨ ਔਰ ਸ਼ੈਲਟਰ ਹਾਊਸ ਨੂੰ ਵੀ ਉਹਨਾਂ ਨੂੰ ਦਿੱਤਾ ਹੋਇਆ ਸੀ, ਕਿਉਂਕਿ ਸੁਪਰੀਮ ਕੋਰਟ ਨੇ ਵੀ ਇਹੀ ਜਿਹੜੇ ਫੈਸਲਾ ਦਿੱਤਾ ਤਾਜ਼ਾ, ਉਹਨੇ ਸਿਰਫ Delhi ਲਈ ਫਿਲਹਾਲ ਦਿੱਤਾ, ਭਾਵੇਂ ਕਿ ਜੇ ਹੋਰ ਸਟੇਟਾਂ ਜਿਹੜੀਆਂ ਡਿਮਾਂਡ ਕਰਨਗੀਆਂ ਜਾਂ ਸ਼ਹਿਰ ਮੰਗ ਕਰਨਗੇ ਤਾਂ ਉੱਥੇ ਵੀ ਪਟੀਸ਼ਨ ਜਿਹੜੀ ਹੈਗੀ ਆ ਉਹ ਫੈਸਲੇ ਨੂੰ ਆਧਾਰ ਤੇ ਜਿਹੜਾ ਹੈਗਾ ਕਰਕੇ ਉਹਨੂੰ ਧਿਆਨ ਦੇ ਵਿੱਚ ਰੱਖਦਿਆਂ ਜਿਹੜੀਆਂ ਹੇਠਲੀਆਂ ਅਦਾਲਤਾਂ ਫੈਸਲਾ ਲੈ ਸਕਦੀਆਂ। ਫਿਲਹਾਲ ਜਿਹੜਾ ਭਾਗਿਆ ਸ਼੍ਰੀ ਉਹਦੇ ਤੇ ਵੀ ਅਜੇ ਦੋ ਜਿਹੜਾ ਹੈਗਾ ਧੜਿਆਂ ਦੇ ਵਿੱਚ ਜਿਹੜੇ ਫੈਸਲੇ ਦੇ ਕਾਰਨ ਇਹ, ਕਿਉਂਕਿ ਇੱਕ ਪਾਸੇ ਡੌਗ ਪ੍ਰੇਮੀ ਹੈ, ਉਹ ਵਿਰੋਧ ਕਰ ਰਹੇ ਆ।
ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਇਹ ਚੀਜ਼ ਕਾਫੀ ਫੈਲ ਚੁੱਕੀ ਹੈ, ਚਰਚਾ ਦਾ ਵਿਸ਼ਾ ਬਣ ਚੁੱਕੀ ਹੈ।
ਜੀ
ਇੱਕ ਪਾਸੇ ਤਾਂ ਜਿਨ੍ਹਾਂ ਲੋਕਾਂ ਨੂੰ ਕੁੱਤੇ ਸ਼ਿਕਾਰ ਹੋਣੇ ਜਾਂ ਫਿਰ ਕੁੱਤੇ ਸ਼ਿਕਾਰ ਹੋ ਰਹੇ ਨੇ ਜਿਨ੍ਹਾਂ ਲੋਕ, ਉਹ ਤਾਂ ਇਹਦਾ ਵਿਰੋਧ ਕਰ ਰਹੇ ਨੇ ਕਿ ਸੁਪਰੀਮ ਕੋਰਟ ਨੇ ਬਹੁਤ ਚੰਗਾ ਫੈਸਲਾ ਕੀਤਾ, ਪਰ ਇਹਦੇ ਉਲਟ ਜਿਹੜੇ ਲੋਕ ਡੋਗ ਪ੍ਰੇਮੀ ਨੇ, ਡੋਗ ਲਵਰਸ ਨੇ, ਉਹ ਕਹਿ ਰਹੇ ਨੇ ਇੱਕ ਦੀ ਸਜ਼ਾ ਸਾਰੇ ਡੋਗੀ ਨੂੰ ਕਿਉਂ ਮਿਲਣੀ ਚਾਹੀਦੀ ਹੈ?
ਜੀ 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 ਮੈਂ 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 ਉਹੀ ਗੱਲ ਕਰਦਾ ਵੀ ਜਿਨ੍ਹਾਂ ਨੇ ਹੁਣ ਦੇਖੋ ਲੋਕ ਘਰਾਂ ਦੇ ਵਿੱਚ ਪਾਲਦੇ ਨੇ ਪੈਟ ਪੈਟ ਪਾਲਦੇ ਨੇ ਤੇ ਕੁੱਤੇ ਪਾਲਦੇ ਨੇ, ਨੋ ਪ੍ਰੋਬਲਮ, ਪਰ ਜਦੋਂ ਅਵਾਰਾ ਕੁੱਤਿਆਂ ਦਾ ਮਸਲਾ ਆ ਜਾਂਦਾ ਵਾ, ਅਵਾਰਾ ਕੁੱਤੇ ਜਦੋਂ ਕਿਉਂਕਿ ਪੂਰਾ ਐਨ ਗਰੁੱਪ ਲੈ ਕੇ ਚੱਲਦੇ ਨੇ, ਉਹ ਇਕੱਲੇ ਬੱਚਿਆਂ ਤੇ ਨਹੀਂ, ਉਹ ਵੱਡਿਆਂ ਤੇ ਵੀ ਹਮਲੇ ਕਰ ਦਿੰਦੇ ਨੇ।
ਹੂੰ ਜੀ ਬਿਲਕੁਲ। ਜੀ ਜੀ ਬਿਲਕੁਲ ਜੀ।
ਕਿਉਂਕਿ ਉਹਦੇ ਵਿੱਚ ਮੈਂ ਜਿਹੜੀ ਗੱਲ ਦੱਸਦਾ, ਜਿਹੜਾ ਹਲਕਾ ਕੁੱਤਾ ਇੱਕ ਦੂਜੇ ਨੂੰ ਵੱਢ ਜਾਵੇ ਤਾਂ ਉਹ ਅੱਗੇ ਤੋਂ ਅੱਗੇ ਅੱਗੇ ਤੋਂ ਵੱਧਦਾ ਜਾਂਦਾ ਵਾ, ਤੇ ਉਹਦੇ ਨਾਲ ਜਲਦੀ ਭਾਵੇਂ ਕਿ ਆਪਾਂ ਪੰਜਾਬ ਦੀ ਗੱਲ ਕਰੀਏ, ਪੰਜਾਬ ਸਰਕਾਰ ਨੇ ਤਾਂ ਜਿਹੜੀ ਕਿ ਇਹਦੇ ਤੇ ਲਾਜ਼ਮੀ ਰੱਖਿਆ।
ਉਹ ਫੈਲ ਜਾਂਦੀ ਹੈ।
ਸਭ ਤੋਂ ਪਹਿਲਾਂ ਜਿਹੜੀ ਆਪਾਂ ਗੱਲ ਕਰਦੇ ਹਾਂ, ਪਿਛਲੇ ਸਾਲ ਹਾਈ ਕੋਰਟ ਨੇ ਇਹਦੇ ਤੇ ਨੋਟਿਸ ਲਿਆ ਸੀਗਾ, ਪੰਜਾਬ ਦੇ ਪੰਜਾਬ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ, ਉਹਦੇ ਵਿੱਚ ਲਿਖਿਆ ਸੀਗਾ ਵੀ ਜੇਕਰ ਜ਼ੀਰੋ ਪੁਆਇੰਟ ਜਿਹੜਾ ਦਸ ਸੈਂਟੀਮੀਟਰ ਜ਼ੀਰੋ ਪੁਆਇੰਟ ਦਸ ਸੈਂਟੀਮੀਟਰ ਕੱਟ ਮਾਰਦਾ, ਇੱਕ ਦੰਦ ਮਾਰਦਾ ਕੁੱਤਾ, ਤਾਂ ਦਸ ਹਜ਼ਾਰ ਜਿਹੜਾ ਹੈਗਾ ਜੁਰਮਾਨਾ ਉਸ ਕਮੇਟੀ ਨੂੰ ਹੋਏਗਾ, ਸਰਕਾਰ ਨੂੰ ਹੋਏਗਾ, ਤੇ ਜੇ ਵੱਧ ਕੱਟਦਾ ਉਹਦਾ ਵੀਹ ਹਜ਼ਾਰ ਰੱਖਿਆ ਸੀਗਾ, ਜਾਣੀ ਕਿ ਜੁਰਮਾਨਾ ਉਹਦੇ ਲਈ ਠਹਿਰਾਤਾ ਸੀ ਜਿਹੜਾ ਉਹਦਾ ਡੌਗ ਦਾ ਜਾਂ ਮਾਲਕ ਆ ਜਾਂ ਉਹ ਦੇਵੇਗਾ, ਜੇ ਅਵਾਰਾ ਵਾ ਤਾਂ ਕਮੇਟੀ ਦਾ।
ਹੂੰ
ਜਾਣੀ ਕਿ ਇਹ ਫੈਸਲਾ ਵੀ ਅਜਿਹਾ ਆਇਆ, ਪਰ ਪਰ ਫਿਰ ਵੀ ਲੋਕ ਅਵੇਅਰ ਨਹੀਂ, ਹੇਠਾਂ ਲਾਗੂ ਤਾਂ ਹੋਵੇ, ਹੇਠਾਂ ਲਾਗੂ ਤਾਂ ਹੋਵੇ ਨਾ।
ਜੀ ਜੀ।
ਫੈਸਲਾ ਅਦਾਲਤਾਂ ਕਰ ਦਿੰਦੀਆਂ ਨੇ, ਅਦਾਲਤਾਂ ਨੇ ਤਾਂ ਦੇਖੋ ਕਾਓ ਟੈਕਸ ਲੱਗਦਾ ਵਾ, ਹਰੇਕ ਸਟੇਟ 'ਚ ਲੱਗਦਾ, ਪੰਜਾਬ ਦੇ ਵਿੱਚ ਵੀ ਲੱਗਦਾ। ਪੰਜਾਬ ਸਰਕਾਰ ਦੀ ਆਪਾਂ ਗੱਲ ਕਰੀਏ, ਪੰਜਾਬ ਦੇ ਵਿੱਚ ਵੀ ਕਾਓ ਟੈਕਸ ਲੱਗਦਾ, ਤੇ ਉੱਪਰੋਂ ਜਿਹੜਾ ਹੈਗਾ ਜਿਹੜੇ ਸ਼ੈਲਟਰ ਜਿਹੜੇ ਹੁੰਦੇ ਆ ਇਹਨਾਂ ਦੇ, ਇਹਨਾਂ ਨੂੰ ਕੈਟਲ ਪੌਡ ਕਹਿੰਦੇ ਆ, ਜਿੱਥੇ ਗਊਆਂ ਰੱਖੀਆਂ ਜਾਂਦੀਆਂ, ਅਵਾਰਾ ਗਊਆਂ, ਅਵਾਰਾ ਗਊਆਂ ਨਾਲ ਨਹੀਂ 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 ਮੈਂ ਥੋੜ੍ਹਾ ਜਿਹਾ ਨਾਲ ਇਹਦੇ ਟੱਚ ਕਰਦੀ ਹੈ ਨਾ, ਉਹ ਵੀ ਇੱਕ ਅਵਾਰਾ ਜੇ ਇੱਧਰ ਡੌਗੀ ਆ, ਕੁੱਤੇ ਨੇ, ਅਵਾਰਾ ਗਊਆਂ, ਜਿਹਦੇ ਕਰਕੇ ਬਹੁਤ ਸਾਰੇ ਅਵਾਰਾ ਸਾਨ ਜਿਹੜੇ ਅਵਾਰਾ ਪਸ਼ੂ ਜਿਹੜੇ ਮੌਤਾਂ ਹੁੰਦੀਆਂ ਨੇ, ਫਸਲਾਂ ਦੇ ਉਜਾੜੇ ਹੁੰਦੇ ਨੇ, ਉਹਦੇ ਲਈ ਵੀ ਕੈਟਲ ਪੌਡ ਰੱਖਿਆ ਸੀ, ਜਿਹੜੀ ਸਰਕਾਰਾਂ ਵੱਲੋਂ ਟੈਕਸ ਵੀ ਲੱਗਦਾ।
ਤਾਂ ਹੁਣ ਕੀ ਕੁੱਤਿਆਂ ਦੇ ਲਈ ਵੀ?
ਕਿਸੇ ਹਰ ਇੱਕ ਦੇ ਜਿਹੜਾ ਬਿਜ਼ਨਸਮੈਨ ਆ ਉਹਨੂੰ ਪਤਾ, ਜਿਹੜਾ ਜੀ ਐਸ ਟੀ ਦਿੰਦਾ ਵਾ ਜਾਂ ਤਨਖਾਹਾਂ ਮੁਲਾਜ਼ਮਾਂ ਗੌਰਮੈਂਟ ਦਾ ਉਹਦੇ ਤੋਂ ਕੱਟਿਆ ਜਾਂਦਾ ਕਾਊ ਟੈਕਸ ਦੋ ਪਰਸੈਂਟ ਜਿਹੜਾ ਹੈਗਾ ਟੈਕਸ ਲੱਗਦਾ ਵਾ, ਦੋ ਪਰਸੈਂਟ, ਕਿਉਂਕਿ ਟੈਕਸ ਕਿੱਥੇ ਜਾਂਦਾ?
ਜੀ ਜੀ
ਕਿਤੇ ਕੈਟਲ ਪੌਡ ਨਹੀਂ ਬਣੇ ਹੋਏ, ਕਿਉਂਕਿ ਗਾਈਡਲਾਈਨ ਨਹੀਂ ਜਿਹੜੀਆਂ ਗੌਰਮੈਂਟ ਦੀਆਂ ਨੇ, ਸੈਂਟਰ ਗੌਰਮੈਂਟ ਦੀਆਂ, ਵੀ ਹਰੇਕ ਜਿਹੜਾ ਕੈਟਲ ਪੌਡ ਹੋਣਾ ਚਾਹੀਦਾ ਐਮ ਸੀ ਦੇ ਵਿੱਚ। ਕਿਤੇ ਕੈਟਲ ਪੌਡ ਨਹੀਂ ਦਿੰਦਾ, ਅਵਾਰਾ ਪਸ਼ੂ ਜਿਹੜੇ ਹੈਗੇ ਆ ਘੁੰਮ ਰਹੇ ਨੇ ਤੇ ਬਹੁਤ ਸਾਰੇ ਹਾਦਸੇ ਹੁੰਦੇ ਨੇ। ਉਧਰੋਂ ਜਦੋਂ ਉਹ ਹੋ ਜਾਂਦਾ ਆਪਣਾ, ਕਈ ਥਾਈਂ ਘਟਨਾਵਾਂ ਇਹੋ ਜਿਹੀਆਂ ਵਾਪਰ ਜਾਂਦੀਆਂ, ਤਾਂ ਉੱਥੇ ਫਿਰ ਜਿਹੜਾ ਹੈਗਾ ਦੋ ਜਿਹੜੇ ਫਿਰਕੇ ਆਹਮੋ ਸਾਹਮਣੇ ਹੋ ਜਾਂਦੇ ਆ, ਕਿਉਂਕਿ ਜਿਹੜੀਆਂ ਗਊਸ਼ਾਲਾਵਾਂ ਨੇ, ਗਊਸ਼ਾਲਾਵਾਂ ਵੀ ਓਵਰ ਓਵਰ ਹੈ, ਉੱਥੇ ਵੀ ਬਹੁਤ ਭਰੀਆਂ ਹੋਈਆਂ, ਬਹੁਤ ਵੱਡੀ ਗਿਣਤੀ ਵਿੱਚ ਆ। ਇਹ ਲੋਕ ਸਮਝਦੇ ਆ ਵੀ ਗਊਸ਼ਾਲਾਵਾਂ ਵਾਲੇ ਸਮਝਣ ਸਾਂਭਣ ਇਹਨਾਂ ਨੂੰ, ਪਰ ਕੈਟਲ ਪੌਡ ਕਿੱਥੇ ਆ? ਇਸੇ ਤਰ੍ਹਾਂ ਹੀ ਜਿਹੜਾ ਸੁਪਰੀਮ ਕੋਰਟ ਦਾ ਤਾਜ਼ਾ ਫੈਸਲਾ, ਉਹਦੇ ਵਿੱਚ ਸੁਪਰੀਮ ਕੋਰਟ ਨੇ ਕਿਹਾ ਵੀ ਦੋ ਮਹੀਨਿਆਂ ਦੇ ਵਿੱਚ, ਅੱਠ ਹਫ਼ਤਿਆਂ ਦੇ ਵਿੱਚ ਸ਼ੈਲਟਰ ਹੋਮ ਬਣਾਓ ਤੇ ਔਰ ਇਹਨਾਂ ਦੀ ਨਸਬੰਦੀ ਦਾ ਪ੍ਰਬੰਧ ਕਰੋ ਔਰ ਇਹਨਾਂ ਨੂੰ ਫੜ ਕੇ ਉਹਨਾਂ ਨੂੰ ਸ਼ੈਲਟਰ ਹੋਮ 'ਚ ਰੱਖੋ ਕੁੱਤਿਆਂ ਨੂੰ, ਔਰ ਇਹਨਾਂ ਦੀ ਨਸਬੰਦੀ ਦਾ।
ਹੂੰ ਜੀ।
ਹੁਣ ਆਪਾਂ ਪੰਜਾਬ ਦੀ ਵੀ ਗੱਲ ਕਰਦੇ ਹਾਂ ਨਾਲ, ਭਾਵੇਂ ਪੰਜਾਬ ਦੇ ਵਿੱਚ ਫੈਸਲਾ ਫਿਲਹਾਲ ਲਾਗੂ ਨਹੀਂ ਹੈਗਾ ਇਹ ਜਿਹੜਾ ਕਿ ਸੁਪਰੀਮ ਕੋਰਟ ਨੇ ਅਵੇਅਰ ਜੀ ਅਵੇਅਰਨੈਸ, ਕਿਉਂਕਿ ਲੋਕ ਕਹਿੰਦੇ ਆ ਵੀ ਹਾਂ ਪੰਜਾਬ ਦੇ ਵਿੱਚ ਵੀ ਲਾਗੂ ਹੋਵੇ, ਔਰ ਪੰਜਾਬ ਦੇ ਵਿੱਚ ਵੀ ਨਸਬੰਦੀ ਦੀ ਯੋਜਨਾ ਹਰ ਥਾਂ ਹੀ ਆ ਦੇਸ਼ ਦੇ ਵਿੱਚ।
ਪਰ ਅਵੇਅਰਨੈਸ ਦੇਖਣ ਨੂੰ ਮਿਲ ਰਹੀ ਹੈ ਕਿਤੇ ਨਾ ਕਿਤੇ।
ਪੰਜਾਬ ਦੇ ਵਿੱਚ ਸਿਰਫ ਕਿਤੇ ਟਾਵਾਂ ਟੱਲਾ ਜਿਹੜਾ ਹੈਗਾ ਨਸਬੰਦੀ ਕਰਦੇ ਨੇ, ਕਿਉਂਕਿ ਉਹਦੇ ਪੈਸੇ ਮਿਲਦੇ ਆ ਔਰ ਉਹਨਾਂ ਲਈ ਇੱਕ ਟੀਮ ਰੱਖੀ ਜਾਂਦੀ ਆ। ਕਿਤੇ ਨਸਬੰਦੀ ਨਹੀਂ, ਕਿਤੇ ਉਹਦੇ ਫਾਰਮੈਲਟੀਆਂ ਨੇ ਚੱਲ ਰਹੀਆਂ ਨੇ, ਕਿਉਂਕਿ ਉਹ ਕੁੱਤਿਆਂ ਦੀ ਗਿਣਤੀ ਵਧੀ ਜਾਂਦੀ ਆ। ਕਿਉਂਕਿ ਇਸੇ ਕਰਕੇ ਬਹੁਤ ਸਾਰੀਆਂ ਪੰਜਾਬ ਦੇ ਵਿੱਚ ਵੀ ਘਟਨਾਵਾਂ, ਆਪਾਂ ਥੋੜ੍ਹਾ ਅੰਕੜਾ ਦੱਸ ਦਈਏ, ਪੰਜਾਬ ਦੇ ਵਿੱਚ ਪਹਿਲਾਂ ਗੋਆ ਦੇ ਵਿੱਚ ਦੇਖਦੇ ਹੁੰਦੇ ਸੀਗੇ ਅਸੀਂ, ਗੋਆ ਦੇ ਵਿੱਚ ਦੋ ਹਜ਼ਾਰ ਬਾਰਾਂ ਦੇ ਵਿੱਚ ਗਏ ਭਾਗਿਆ ਸ਼੍ਰੀ, ਉੱਥੇ ਜਦੋਂ ਸੁਖਬੀਰ ਸਿੰਘ ਬਾਦਲ ਨੇ, ਅਕਾਲੀ ਦਲ ਨੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਣਾ ਨੇ, ਉਹਨਾਂ ਦੀ ਸਰਕਾਰ ਨੇ ਆਪਣੇ ਮੰਤਰੀਆਂ ਤੇ MLA ਦਾ ਮੰਥਨ ਰੱਖਿਆ ਸੀ ਤਾਜ ਫੋਰਟ ਗੋਆ ਹੋਟਲ ਦੇ ਵਿੱਚ। ਉੱਥੇ ਬੀਚ ਵੀ ਸੀ।
ਹੂੰ
ਉੱਥੇ ਅਸੀਂ ਵੀ ਪੱਤਰਕਾਰ ਵੀ ਜਿਹੜਾ Chandigarh ਤੋਂ ਗਏ ਸੀਗੇ, ਉੱਥੇ ਦੇਖਿਆ, ਉੱਥੇ ਕਈ ਰਾਜਨੇਤਾਵਾਂ ਨੂੰ ਵੀ ਪੰਜਾਬ ਦੇ ਜਿਹੜੇ ਗਏ ਸੀ, ਉਹਨਾਂ ਨੂੰ ਕੁੱਤਿਆਂ ਨੇ ਵੱਢ ਲਿਆ, ਜਿਹਦੇ ਵਿੱਚ ਪ੍ਰੇਮ ਸਿੰਘ ਚੰਦੂਮਾਜਰਾ ਵੀ ਸੀ, ਇੱਕ ਸਾਡੇ ਪੱਤਰਕਾਰ ਭਾਈ ਚਾਰ ਭਾਈ ਸਾਹਿਬ ਸੀਗੇ, ਉਹਨਾਂ ਨੂੰ ਵੀ ਉੱਥੇ ਕੱਟ ਲਿਆ ਸੀ Chandigarh ਦੇ ਪੱਤਰਕਾਰ ਨੇ।
ਅੱਛਾ।
ਤੇ ਉਹ ਉਹ ਖਬਰਾਂ ਵੀ ਚਲੋ ਪੰਜਾਬ ਦੇ ਅਖਬਾਰਾਂ 'ਚ ਲੱਗੀਆਂ ਵੀ ਵੀ ਨੇਤਾਵਾਂ ਨੂੰ ਉੱਥੇ ਗੋਆ ਗਏ ਸੀਗੇ ਮੰਥਨ ਕਰਨ, ਉੱਥੇ ਕੁੱਤਿਆਂ ਨੇ ਵੱਢਿਆ।
ਹੂੰ ਕੁੱਤਿਆਂ ਨੇ ਵੱਢਿਆ।
ਤੇ ਜਦੋਂ ਅਸੀਂ ਨਾ ਬਾਅਦ ਦੇ ਵਿੱਚ ਨੈਕਸਟ ਉਹਦੇ ਵਿੱਚ ਹੀ ਜਿਹੜਾ ਹਫ਼ਤੇ ਦਾ ਪ੍ਰੋਗਰਾਮ ਸੀ ਪੰਜ ਦਿਨ ਦਾ, ਉਹਨਾਂ ਨੇ ਗੋਆ ਗੌਰਮੈਂਟ ਨੇ ਵਿਧਾਨ ਸਭਾ ਨੂੰ ਦਿਖਾਉਣਾ ਸੀ, ਵਿਜ਼ਿਟ ਰੱਖਿਆ ਹੋਇਆ ਸੀ। ਉੱਥੇ ਵਿਜ਼ਿਟ ਵਿਧਾਨ ਸਭਾ 'ਚ ਗਏ, ਵਿਧਾਨ ਸਭਾ ਦੇ ਵਿੱਚੋਂ ਅੰਕੜਿਆਂ ਦਾ ਪਤਾ ਲੱਗਿਆ, ਉੱਥੇ ਗੋਆ ਦੇ ਵਿੱਚ ਉਸ ਸਮੇਂ ਦਸ ਕੁ ਹਜ਼ਾਰ ਦਿਨ ਦੀ ਉਹ ਕਹਿੰਦੇ ਸਾਲ ਦਾ ਕੁੱਤਿਆਂ ਦੇ ਕੱਟਣ ਦਾ ਅੰਕੜਾ ਹੁੰਦਾ। ਗੋਆ ਦੇਖੋ ਛੋਟਾ ਜਿਹਾ ਹੈਗਾ, ਉੱਥੇ ਦਸ ਕੁ ਹਜ਼ਾਰ ਦਾ ਅੰਕੜਾ ਸਾਹਮਣੇ ਆਉਂਦਾ ਵੀ ਕੁੱਤਿਆਂ ਦਾ।
ਹੂੰ ਹੂੰ
ਉਹਨਾਂ ਨੂੰ ਕਿਹਾ ਵੀ ਇੰਨੇ ਕੁੱਤੇ ਕਿਉਂ ਵੱਢਦੇ ਲੋਕਾਂ ਨੂੰ?
ਹੂੰ
ਤੇ ਫਿਰ ਉੱਥੋਂ ਜਿਹੜੀ ਰਿਪੋਰਟ ਸੀ ਉਹਨਾਂ ਨੇ ਸਬਮਿਟ ਹੋਈ ਹੋਈ ਰਿਪੋਰਟ ਦੇ ਵਿੱਚ ਦੱਸਿਆ ਗਿਆ ਵੀ ਜਿਹੜੇ ਉੱਥੇ ਜ਼ਿਆਦਾ ਗੋਆ ਦੇ ਪੁਰਤਗਾਲੀ, ਯੂਰਪੀਅਨ, ਰਸ਼ੀਅਨ ਆਉਂਦੇ ਨੇ ਜਿਹੜੇ, ਕਿਉਂਕਿ ਪਹਿਲਾਂ ਉੱਨੀ ਸੌ ਪੈਂਹਠ ਤੱਕ ਗੋਆ 'ਤੇ ਗੋਰਿਆਂ ਦਾ ਕਬਜ਼ਾ ਰਿਹਾ, ਕਿਉਂਕਿ ਗੋਰੇ ਉੱਨੀ ਸੌ ਪੈਂਹਠ ਤੋਂ ਕਰਨੈਲ ਸਿੰਘ ਈਸੜੂ, ਜਿਹੜੇ ਆਪਾਂ ਪੰਦਰਾਂ ਅਗਸਤ ਨੂੰ ਜਿਨ੍ਹਾਂ ਦਾ ਸ਼ਹੀਦੀ ਸਮਾਗਮ ਮਨਾਉਂਦੇ ਆ, ਉਹਨਾਂ ਦਾ ਮੇਨ ਯੋਗਦਾਨ ਰਿਹਾ, ਉਹ ਸ਼ਹੀਦ ਹੋਏ ਨੇ ਉੱਥੇ ਗੋਆ ਦੀ ਆਜ਼ਾਦੀ ਲਈ। ਅਤੇ ਉੱਥੇ ਆਪਾਂ ਜਿਹੜੀ ਹੁਣ ਗੋਆ ਦੇ ਜਦੋਂ ਉਹਨਾਂ ਨੇ ਰਿਪੋਰਟਾਂ ਪੇਸ਼ ਕੀਤੀਆਂ, ਰਿਪੋਰਟਾਂ ਤੋਂ ਪਤਾ ਲੱਗਿਆ ਵੀ ਇੱਥੇ ਜਿਹੜਾ ਹੈਗਾ ਯੂਰਪੀਅਨ ਆਉਂਦੇ, ਗੋਰੇ ਆਉਂਦੇ ਨੇ। ਗੋਰੇ ਕਿਉਂਕਿ ਇੱਥੇ ਸਨਬਾਥ ਮਿਲਦੀ ਆ ਬੀਚਾਂ 'ਤੇ, ਵੈਦਰ ਜਿਹੜਾ ਹੈਗਾ ਵਧੀਆ ਹੁੰਦਾ ਵਾ ਬੀਚਾਂ 'ਤੇ ਬੈਠ ਕੇ, ਪਰ ਉਹ ਉੱਥੇ ਘਰ ਪੰਜ ਚਾਰ ਪੰਜ ਮਹੀਨੇ ਛੇ ਮਹੀਨੇ ਰਹਿੰਦੇ ਨੇ। ਉਹ ਲੋਕਾਂ ਦੇ ਜਿਹੜੇ ਘਰ ਰੈਂਟ 'ਤੇ ਲੈ ਲੈਂਦੇ ਆ ਇਕੱਠਾ ਜਿਹੜਾ ਪੰਜ ਛੇ ਮਹੀਨੇ ਲਈ।
ਅੱਛਾ,
ਉਹ ਡੋਗੀ ਪਾਲਦੇ ਨੇ, ਪੱਪੀ ਲੈ ਪਾਲਦੇ ਨੇ ਔਰ ਉਹਨਾਂ ਨੂੰ ਜਿਹੜਾ ਹੈਗਾ ਨੋਨ ਵੈਜ ਵਗੈਰਾ ਖਾਂਦੇ ਨੇ, ਜਿਹੜਾ ਖਾਂਦੇ ਨੇ ਅਤੇ ਉਹਨਾਂ ਨੂੰ ਉਹਨਾਂ ਨੂੰ ਖਾਂਦੇ ਨੇ ਅਤੇ ਉਹ ਆਪਣਾ ਉਹਦੇ ਨਾਲ ਹੀ ਖਾਂਦੇ ਵੀ ਰਹਿੰਦੇ ਆ।
ਆਦਤ ਲਗਵਾ ਦਿੰਦੇ ਨੇ, ਇਸ ਚੀਜ਼ ਦੇ ਆਦੀ ਹੋ ਜਾਂਦੇ ਨੇ ਵੀ ਨਾਨ ਵੈਜ ਦੇ।
ਗੋਰਿਆਂ ਦਾ ਇਹ ਜਿਹੇ ਹੁੰਦਾ, ਬਹੁਤ ਜਿਹੜੇ ਹੁੰਦੇ ਆ ਤਾਂ ਜ਼ਿਆਦਾ ਹੀ ਲਵਰ ਹੁੰਦੇ ਆ ਅਤੇ ਉਹਨਾਂ ਦੇ ਮੂੰਹ ਆ ਵੀ ਹੱਥ ਹੁੱਥ ਵੀ ਚੱਟੀ ਜਾਂਦੇ ਰਹਿੰਦੇ ਆ ਅਤੇ ਜਿੰਨ ਕਿ ਆਮ ਦੇਖਿਆ ਹੀ ਆ ਗੋਰਿਆਂ ਦਾ।
ਹੂੰ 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 ਬਿਲਕੁਲ ਬਿਲਕੁਲ।
ਅਤੇ ਉਹ ਕਿਉਂਕਿ ਬੀਚ 'ਤੇ ਪਿਆ ਹੁੰਦਾ ਵੀ ਨਾਲ ਜਾਂਦੇ ਨੇ ਉਹ ਗੋਰੇ, ਗੋਰਿਆਂ ਦੇ ਕੁੱਤੇ, ਕਿਉਂਕਿ ਪੈਟ ਹੁੰਦੇ ਆ ਉਹਨਾਂ ਦੇ। ਜੋ ਉਹ ਜਾਣ ਲੱਗਿਆ ਉਹਨਾਂ ਨੂੰ ਛੱਡ ਜਾਂਦੇ ਆ, ਉਹਨਾਂ ਨੂੰ ਅਵਾਰਾ ਛੱਡ ਜਾਂਦੇ ਆ।
ਅੱਛਾ।
ਅਤੇ ਇਸ ਕਰਕੇ ਜਿਹੜੀ ਉੱਥੇ ਕੁੱਤਿਆਂ ਦੀ ਗਿਣਤੀ ਜਦੋਂ ਫਿਰ ਜਦੋਂ ਬੰਦਾ ਬੀਚ ਦਾ ਬੀਚ 'ਤੇ ਘੁੰਮਦੇ ਨੇ, ਉਹ ਜਿਹਦੇ ਤੋਂ ਉਹਨਾਂ ਨੂੰ ਚਿਕਨ ਵਗੈਰਾ ਦੀ ਸਮੈਲ, ਜਿਨ੍ਹਾਂ ਨੇ ਰਾਤ ਨੂੰ ਸੇਵਨ ਕੀਤਾ ਹੁੰਦਾ, ਸਵੇਰ ਨੂੰ ਜਾਂ ਬੀਚ 'ਤੇ ਘੁੰਮਦੇ, ਉਹਨਾਂ ਦੇ ਕੋਲੇ ਨੂੰ ਜਿਹੜੇ ਹੈਗੇ ਆ, ਕੋਲੇ ਕੋਲੇ ਨੂੰ ਕੁੱਤੇ ਜਾਂਦੇ ਨੇ ਉਹ, ਕਿਉਂਕਿ ਉਹ ਸਮੈਲ ਉਹਨਾਂ ਤੋਂ ਆਉਂਦੀ ਆ।
ਹੂੰ ਹੂੰ ਉਹਨਾਂ ਨੂੰ ਫਿਰ ਵੱਢ ਲੈਂਦੇ ਨੇ ਜਾ ਕੇ। ਆਉਂਦੀ ਆ। ਹੂੰ
ਤਾਂ ਉਹ ਜਦੋਂ ਜਦੋਂ ਜਾਂਦੇ ਨੇ, ਉਹ ਉਹ ਉਹਨਾਂ ਦੀ ਭਾਵੇਂ ਕੁੱਤਿਆਂ ਦੀ ਨੀਅਤ ਨਹੀਂ ਹੁੰਦੀ ਵੀ ਉਹਨੂੰ ਵੱਢਣ ਦੀ, ਤਾਂ ਜਦੋਂ ਫਿਰ ਜਦੋਂ ਜਾਂਦੇ ਨੇ ਉਹ ਅਗਲਾ ਉਹਨਾਂ ਨੂੰ ਘੂਰਦਾ ਵੀ ਮੇਰੇ ਕੋਲੇ ਕਿਉਂ ਆ ਰਿਹਾ, ਅਤੇ ਉਹ ਫਿਰ ਹਾਂ ਡਾਂਟਦੇ ਨੇ, ਤਾਂ ਪਰ ਕੁੱਤਾ ਉਹਨਾਂ ਨੂੰ ਬਾਈਟ ਕਰਦਾ, ਵੱਢ ਦਿੰਦਾ।
ਹੂੰ ਹੂੰ ਉਹ ਤਾਂ ਆਪਣੇ ਸੁਰੱਖਿਆ ਦੇ ਲਈ ਉਹਨਾਂ ਨੂੰ ਡਾਂਟਦੇ ਨੇ, ਹਾਂ, ਘੂਰਦੇ ਨੇ। ਹੂੰ
ਇਸ ਕਰਕੇ ਜਿਹੜੀ ਹੈਗੀ ਆ ਉਹ ਗਿਣਤੀ ਜਿਹੜੀ ਉੱਥੋਂ ਦੀ ਚੱਲ ਰਹੀ ਸੀ। ਆਪਾਂ ਜਿਹੜਾ ਕਿ ਗੋਆ ਦੇ ਵਿੱਚ ਵੀ ਹੈਰਾਨੀਜਨਕ ਜਿਹੜੇ ਹੈਗੇ ਆ ਸੀਗੇ। ਆਪਾਂ ਜੇਕਰ ਦੇਖਿਆ ਤਾਂ ਦੋ ਹਜ਼ਾਰ ਬਾਈ ਦੇ ਵਿੱਚ ਹੁਣ ਆਪਾਂ ਜਿਹੜੀ ਤਾਜ਼ਾ ਰਿਕਾਰਡ ਉੱਥੋਂ ਦਾ ਦੇਖਦੇ ਹਾਂ, ਅੱਸੀ ਹਜ਼ਾਰ ਅੱਠ ਹਜ਼ਾਰ ਸਤਵੰਜਾ ਸੀਗੀ, ਜਿਹੜੀ ਤੇਈ ਦੇ ਵਿੱਚ ਗਿਆਰਾਂ ਹਜ਼ਾਰ ਨੌ ਸੌ ਚੁਰੰਜਾ ਹੋ ਗਈ ਗਿਣਤੀ ਕੁੱਤੇ ਵੱਢਣ ਵਾਲਿਆਂ ਦੀ, ਜਿਨ੍ਹਾਂ ਨੂੰ ਕੁੱਤਿਆਂ ਨੇ ਵੱਢਿਆ ਸੀਗਾ। ਅਤੇ ਚੌਵੀ ਦੇ ਵਿੱਚ ਸਤਾਰਾਂ ਹਜ਼ਾਰ ਦੋ ਸੌ ਛੱਬੀ ਜਿਹੜੀ ਹੈਗੀ ਆ, ਛੋਟਾ ਜਿਹਾ, ਹਾਂਜੀ ਹਾਂਜੀ ਛੋਟਾ ਜਿਹਾ ਗੋਆ ਵਾ, ਦੇਖ ਲਓ ਉੱਥੇ ਦਾ, ਕਿਉਂਕਿ ਆਪਣਾ ਪੰਜਾਬ ਤਾਂ ਬਹੁਤ ਵੱਡਾ।
ਇਕੱਲੇ ਗੋਵੇ ਦੇ ਵਿੱਚ। ਫਿਰ ਜੇ ਐਸੇ ਹਿਸਾਬ ਨਾਲ ਪੂਰੇ ਭਾਰਤ ਦੀ ਲਗਾਈ ਜਾਵੇ ਫਿਰ ਤਾਂ ਅੰਕੜਾ ਬਹੁਤ।
ਮੈਂ ਮੈਂ ਨੱਬੇ ਲੱਖ ਦੱਸਿਆ ਸੀਗਾ, ਜਿਹੜੇ ਕਿ ਨੱਬੇ ਲੱਖ ਭਾਰਤ ਦਾ ਅੰਕੜਾ ਵਾ ਸਾਲ ਦੇ ਵਿੱਚ ਨੱਬੇ ਲੱਖ ਇਕੱਲੇ ਕੁੱਤਿਆਂ ਤੋਂ, ਜਿੰਦੀ ਜ਼ਿਆਦਾਤਰ ਕੁੱਤਿਆਂ ਦਾ ਵਾ, ਹੋਰ ਵੀ ਜਾਨਵਰ ਕੱਟਦੇ ਆ, ਬਾਂਦਰ ਵੀ ਕੱਟ ਜਾਂਦੇ ਆ।
ਨੱਬੇ ਲੱਖ। ਹੂੰ ਪੂਰੇ ਸਾਲ ਦੇ ਵਿੱਚ ਨੱਬੇ ਲੱਖ ਦੇ। ਹੂੰ
ਭਾਗੇਸ਼ਰੀ, ਮੈਂ ਦੱਸਦਾ ਤੁਹਾਨੂੰ ਪੰਜਾਬ ਦੀ ਗਿਣਤੀ ਦੱਸਦਾ, ਦੋ ਹਜ਼ਾਰ ਇੱਕੀ ਦੇ ਵਿੱਚ ਬਹੁਤ ਘੱਟ ਸੀ, ਭਾਵੇਂ ਕਿ ਜਿਹੜੇ ਕਿ ਆਪਾਂ ਦੋ ਸੌ ਇੱਕ ਸੌ ਸਤਵੰਜਾ ਸੀਗੀ। ਮੈਂ ਇਹ ਦੱਸ ਰਿਹਾ ਵਾਂ ਵੀ ਬਹੁਤ ਸਾਰੇ ਰਿਕਾਰਡ ਨਹੀਂ ਹੁੰਦੇ, ਜਿਹੜੇ ਰਿਕਾਰਡ ਉਹੀ ਹੁੰਦੇ ਆ ਜਿਹੜੇ ਸਰਕਾਰੀ ਹਸਪਤਾਲਾਂ 'ਚ ਇਲਾਜ ਕਰਾਉਂਦੇ ਆ ਜਾ ਕੇ, ਅਤੇ ਜਾਂ ਉਹਨਾਂ ਨੂੰ ਰੈਬੀਜ਼ ਹੋ ਜਾਂਦਾ, ਰੈਬੀਜ਼ ਦੇ ਇੰਜੈਕਸ਼ਨ ਲੱਗਦੇ ਨੇ, ਕਿਉਂਕਿ ਉਹ ਰੈਬ ਉਹ ਉਹ ਜਿਹੜੇ ਰਿਕਾਰਡ ਨਹੀਂ ਹੁੰਦੇ। ਇਸ ਕਰਕੇ ਜਿਹੜਾ ਰਿਕਾ ਇੱਕ ਸੌ ਸਤਵੰਜਾ ਗਿਣਤੀ ਸੀ, ਤਾਂ ਗਿਣਤੀ ਜਿਹੜੀ ਘਟਦੀ ਵੱਧਦੀ ਰਹਿੰਦੀ ਆ, ਕਿਉਂਕਿ ਗਿਣਤੀ ਤਾਂ ਬਹੁਤ ਜ਼ਿਆਦਾ ਹੁੰਦੀ ਆ। ਅਤੇ ਦੋ ਹਜ਼ਾਰ ਬਾਈ ਦੇ ਵਿੱਚ ਤਿੰਨ ਸੌ ਤਿੰਨ ਸ ਕੇਸ ਸੀਗੇ ਕੁੱਤਿਆਂ ਦੇ ਕੱਟਣ ਦੇ, ਅਤੇ ਦੋ ਹਜ਼ਾਰ ਤੇਈ ਦੇ ਵਿੱਚ ਸੱਤ ਸੌ ਇਕਹੱਤਰ ਬਣ ਜਾਂਦੇ ਆ। ਅਤੇ ਮੈਂ ਦੱਸਦਾ ਅੰਕੜਾ ਹੈਰਾਨੀਜਨਕ, ਦੋ ਹਜ਼ਾਰ ਚੌਵੀ ਦੇ ਵਿੱਚ ਨੜਿਨਵੇਂ ਸੌ ਬਿਆਸੀ ਦੇਖ ਲਓ ਦਸ ਹਜ਼ਾਰ ਦੇ ਨੇੜੇ ਪਹੁੰਚ ਜਾਂਦੇ ਆ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ, ਤੇ ਦੋ ਹਜ਼ਾਰ ਪੱਚੀ ਦਾ ਅੰਕੜਾ ਜਿਹੜਾ ਚੱਲ ਰਿਹਾ ਇਹਦੇ ਵਿੱਚ ਜਿਹੜਾ ਹੈਗਾ ਜਾਣੀ ਕਿ ਪੰਜ ਛੇ ਹਜ਼ਾਰ ਜਿਹੜਾ ਹੋ ਗਿਆ ਹਜੇ ਪੂਰਾ।
ਹੂੰ ਹਜੇ ਤਾਂ ਪੂਰਾ ਸਾਲ ਵੀ ਖਤਮ ਨਹੀਂ ਹੋਇਆ।
ਹਾਂ, ਜਾਣੀ ਕਿ ਇਹਦੇ ਵਿੱਚ ਬੜਾ ਹੈਰਾਨੀਜਨਕ ਜਿਹੜੇ ਨਤੀਜੇ ਨੇ।
ਹੂੰ
ਪਰ ਕੁੱਤਿਆਂ ਦਾ ਜਿਹੜਾ ਹੈਗਾ ਜ਼ਰੂਰੀ ਆ ਜਿਹੜਾ ਕਿ ਉਹਨਾਂ ਦੀਆਂ ਜਾਂਚ ਵੀ ਹੋਣੀ ਚਾਹੀਦੀ, ਜਿਹੜੇ ਨਸਬੰਦੀ ਕਰਦੇ ਆ ਤੇ ਉਹਨਾਂ ਤੇ ਜਿਹੜੇ ਜਿਹੜੇ ਨਸਬੰਦੀ ਕਮੇਟੀਆਂ ਨਹੀਂ ਕਰਾਉਣੀ ਹੁੰਦੀ ਆ, ਕਿਉਂਕਿ ਠੇਕਾ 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 ਹੁੰਦਾ ਵਾ ਜਿਨ੍ਹਾਂ ਕੋਲੇ, ਉਹ ਇੱਕ ਫਾਰਮੈਲਿਟੀ ਕਰਦੇ ਆ ਜੀ ਇੰਨਿਆਂ ਦੀ ਕਰਤੀ ਹੈਗੀ ਆ ਇੰਨਿਆਂ ਦੀ।
ਨਗਰ ਨਿਗਮ ਨੇ ਜੀ,
ਪਰ ਕਿਉਂਕਿ ਕੁੱਤਿਆਂ ਦੀ ਗਿਣਤੀ ਲਗਾਤਾਰ ਵੱਧ ਰਹੀ ਆ, ਇਹਦੇ ਤੇ ਜ਼ਰੂਰੀ ਆ ਜਿਹੜਾ ਹੈਗਾ ਕਾਬੂ ਪਾਉਣਾ, ਕਿਉਂਕਿ ਉਹਨਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੇ ਬੱਚਿਆਂ ਨੂੰ ਨੋਚ-ਨੋਚ ਕੇ ਖਾਧਾ ਵਾ।
ਜਿਨ੍ਹਾਂ ਨੇ ਬੱਚਿਆਂ ਨੂੰ।
ਚਾਹੇ ਮੈਂ ਬਰਨਾਲੇ ਦੀ ਆ, ਪਿਛਲੇ ਸਾਲ ਬਰਨਾਲੇ ਘਟਨਾ ਹੋਈ ਸੀ, ਇੱਕ ਮੁੱਲਾਂਪੁਰ ਦਾਖਾ ਹੋਈ ਸੀ, ਜਿਹੜਾ ਕਿ ਮੁੰਡਾ ਦਸ ਗਿਆਰਾਂ ਵਰ੍ਹੇ ਦਾ ਸੀ, ਉਹਨੂੰ ਕੁੱਤੇ ਖਿੱਚ ਕੇ ਲੈ ਗਏ।
ਹੂੰ
ਤੇ ਜਾਣੀ ਕਿ ਕੁੱਤਿਆਂ ਦਾ ਜਿਹੜਾ ਹੈਗਾ ਆਦਮਖੋਰ ਕੁੱਤਿਆਂ ਦਾ ਇਸ ਤਰ੍ਹਾਂ।
ਹੂੰ ਆ ਪਿੱਛੇ ਵੀ ਇੱਕ ਘਟਨਾ ਵਾਪਰੀ ਸੀਗੀ, ਕੁੜੀ ਸਕੂਲ ਤੋਂ ਘਰ ਵਾਪਿਸ ਆ ਰਹੀ ਸੀਗੀ ਤੇ ਉਸ ਵੇਲੇ ਕੁੱਤਿਆਂ ਨੇ, ਇੱਕ ਕੁੱਤਾ ਮਗਰ ਪਿਆ ਦੇ ਉੱਤੇ ਪਿੱਛੇ ਪਿੱਛੇ ਤਿੰਨ ਚਾਰ ਕੁੱਤੇ ਹੋਰ ਆ ਗਏ, ਕੁੱਤੇ ਨੂੰ ਬੁਰੀ ਤਰੀਕੇ ਦੇ ਨਾਲ ਕੁੜੀ ਨੂੰ ਵੱਢ ਕੇ ਰੱਖ ਦਿੱਤਾ।
ਜੀ ਜੀ
ਹੁਣ ਮਾਪੇ ਕੀ ਕਰਨ, ਕੁੜੀ ਰੋਂਦੀ ਪਈ ਹੈ ਸਕੂਲ 'ਚ ਜਾਂਦੀ ਹੋਈ।
ਜੀ ਜੀ
ਤਾਂ ਅਜਿਹੀਆਂ ਬਹੁਤ ਘਟਨਾਵਾਂ ਵਾਪਰੀਆਂ ਨੇ, ਇਹ ਇੱਕ ਨਹੀਂ ਹੈ, ਹਰ ਰੋਜ਼ ਵਾਪਰਦੀਆਂ ਨੇ। ਹਰ ਦੋ ਮਿੰਟ ਬਾਅਦ ਅਜਿਹੇ ਪੂਰੇ ਭਾਰਤ ਦੇ ਵਿੱਚੋਂ ਕੋਈ ਨਾ ਕੋਈ ਖਬਰ ਜ਼ਰੂਰ ਆਉਂਦੀ ਹੈ ਵੀ ਕੁੱਤੇ ਦੇ ਵੱਲੋਂ ਵੱਢਿਆ ਜਾਂਦਾ ਹੈ।
ਇੱਕ ਤਿੰਨ ਚਾਰ ਮਹੀਨੇ ਪਹਿਲਾਂ ਹੀ ਦੱਸ ਦੱਸਦਾ ਮੈਂ, ਜੀਰਕਪੁਰ ਦੇ ਵਿੱਚ ਉਹ ਬੜਾ ਲੈਂਡਲੋਰਡ, ਬੜਾ ਰਾਇਲ ਬੰਦਾ ਜਿਹੜਾ ਹੈਗਾ, ਜਿਹਦੇ ਨਾਲ ਆਪਦੇ ਪ੍ਰਾਈਵੇਟ ਸਿਕਿਉਰਿਟੀ ਗਾਰਡ ਵੀ ਆ ਉਹਦੇ ਕੋਲੇ, ਉਹ ਸੈਰ ਕਰਨ ਗਿਆ, ਇਕੱਲਾ ਸੈਰ ਕਰਨ ਗਿਆ, ਮੋਬਾਈਲ ਵੀ ਘਰੇ ਰੱਖ ਗਿਆ, ਘਰ ਦੇ ਨੇੜੇ ਪਾਰਕ ਸੀ ਉਹਦੇ, ਵੀ ਚਲੋ ਲੰਬਾ ਗੇੜਾ ਲਾ ਲੈਣਾ ਸ਼ਾਮ ਨੂੰ, ਤੇ ਉਹਨੂੰ ਕੁੱਤਿਆਂ ਨੇ ਜਿਹੜਾ ਹੈਗਾ ਨੋਚ ਲਿਆ, ਬੁਰੀ ਤਰ੍ਹਾਂ ਜ਼ਖਮੀ ਕਰਤਾ ਉਹਨੂੰ।
ਹੂੰ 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 ਹੂੰ
ਕਿਸੇ ਨੇ ਆ ਕੇ ਬਾਹਰੋਂ ਜਿਹੜਾ ਦੂਰੋਂ ਭੱਜ ਕੇ ਲੋਕਾਂ ਨੇ ਛਡਾਇਆ। ਜਾਣੀ ਕਿ ਇਹੋ ਜਿਹੇ ਲੋਕ ਵੀ ਜਿਹੜੇ ਹੈਗੇ ਆ, ਉਹ ਵੀ ਇਹ ਕੁੱਤਿਆਂ ਨੇ ਜਿਹੜਾ ਹੈਗਾ, ਕੋਈ ਅਵਾਰਾ ਕੁੱਤੇ ਆ ਜਿਹੜੇ, ਉਹਨਾਂ ਨੇ ਇਹ ਨਹੀਂ ਦੇਖਣਾ ਜਿਹੜੇ ਕਿ ਖੁੰਖਾਰ ਨੇ ਵੀ ਇਹ ਜਿਹੜਾ ਹੈਗਾ ਵੀ ਬੱਚਾ ਜਾਂ ਦੂਜਾ ਵਾ, ਇਹਨਾਂ ਉਹਨਾਂ ਨੂੰ ਤਾਂ ਆਦਮਖੋਰ ਕੁੱਤਿਆਂ ਨੂੰ ਤਾਂ ਮਾਸ ਚਾਹੀਦਾ ਔਰ ਉਹ ਨੋਚ ਲੈਂਦੇ ਨੇ, ਹਮਲਾ ਕਰ ਦਿੰਦੇ। ਇਸ ਲਈ ਜਿਹੜਾ ਹੈਗਾ ਉਹਨਾਂ 'ਤੇ ਜ਼ਰੂਰ ਜਿਹੜਾ ਹੈਗਾ ਹਰੇਕ ਜਿੱਥੇ ਵਾਧਾ ਕੁੱਤੇ ਉਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਆ, ਕਿ ਮੀਨਜ਼ ਉੱਥੇ ਕਾਨੂੰਨ ਜਿਹੜਾ ਹੈਗਾ ਇਹ ਹੋਂਦ ਦੇ ਵਿੱਚ ਲਿਆਉਣਾ ਚਾਹੀਦਾ। ਫਿਲਹਾਲ ਤਾਂ ਐਨ ਸੀ ਆਰ ਦੇ ਵਿੱਚ ਹੀ ਆ, ਹੁਣ ਦੇਖਦੇ ਹਾਂ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੀ ਵੀ ਕੀ ਬਾਕੀ ਜਿੱਥੇ ਵੱਧ ਕੁੱਤੇ ਆ ਉੱਥੇ ਜਿਹੜਾ ਹੈਗਾ ਇਹ ਫੈਸਲੇ ਲਾਗੂ ਹੋਣਗੇ, ਕਿਉਂਕਿ ਸੁਪਰੀਮ ਕੋਰਟ ਦਾ ਫੈਸਲਾ ਜਿਹੜਾ ਹੁੰਦਾ ਪੂਰੇ ਦੇਸ਼ ਦੇ ਵਿੱਚ ਹੁੰਦਾ।
ਹੂੰ ਹੂੰ ਜੀ।
ਅਤੇ ਪਰ ਕੁੱਤਿਆਂ ਦੀ ਜਿਹੜੀ ਨਸਲ ਵੀ ਨਹੀਂ ਖਤਮ ਹੋਣੀ ਚਾਹੀਦੀ, ਕਿਉਂਕਿ ਉਹਨਾਂ ਨੂੰ ਜਿਹੜਾ ਹੈਗਾ ਨਸਬੰਦੀ ਕਰਕੇ ਉਹਨਾਂ ਨੂੰ ਇੱਕ ਤਾਂ ਆਦਮਖੋਰ ਜਿਹੜਾ ਬਣਦੇ ਆ ਉਹਨਾਂ ਨੂੰ ਉੱਧਰੋਂ ਰੋਕਣਾ ਜ਼ਰੂਰੀ ਆ, ਕਿਉਂਕਿ ਭਾਵੇਂ ਕਿ ਬਹੁਤ ਸਾਰੇ ਜਿਹੜੇ ਕੁੱਤਿਆਂ ਦੇ ਪ੍ਰੇਮੀ ਨੇ, ਡੌਗ ਲਵਰ ਨੇ, ਉਹ ਫੋਟੋਆਂ ਖਿਚਾ ਕੇ ਤਾਂ ਬਹੁਤ ਸਾਰੇ ਪਾਉਂਦੇ ਨੇ, ਕਿਉਂਕਿ ਕਈਆਂ ਨੂੰ ਸਿਆਣੇ ਪੰਡਤਾਂ ਨੇ ਦੱਸਿਆ ਹੁੰਦਾ ਭਾਗਿਆ ਸ੍ਰੀ ਵੀ ਤੁਸੀਂ ਆਹ ਕੁੱਤਿਆਂ ਦੀ ਸੇਵਾ ਕਰੋ, ਤੇ ਪਰ ਉਹ ਵੀ ਕੁੱਤਿਆਂ ਨੂੰ, ਮ- ਭੁੱਖੇ ਕੁੱਤਿਆਂ ਨੂੰ ਪਾਓ ਜਾ ਕੇ, ਉਹ ਆਪਣੀਆਂ ਸੁੱਖਾਂ ਲਾਹੁੰਦੇ ਲਾਹੁੰਦੇ ਜਿਹੜੇ ਹੈਗੇ ਆ।
ਹੂੰ ਹੂੰ ਕਈ ਵਿਦਵਾਨ ਦੱਸਦੇ ਨੇ ਇਕੱਲੇ ਕੁੱਤੇ ਹੀ ਨਹੀਂ, ਕਹਿੰਦੇ ਗਾਂ ਤੇ ਕੁੱਤੇ ਨੂੰ ਤੁਸੀਂ ਰੋਟੀ ਖਵਾਓ, ਇੱਕ ਦੋ ਟਾਈਮ ਸਵੇਰੇ ਸ਼ਾਮ ਦੀ ਆਪਣੀ ਰੋਟੀ ਜ਼ਰੂਰ ਖਵਾਇਆ ਕਰੋ, ਗਾਂ ਨੂੰ ਗੁੜ ਦਿਆ ਕਰੋ।
ਜੀ। ਹੂੰ। ਜੀ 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 ਨਹੀਂ ਚਲੋ ਉਹ ਤਾਂ ਉਹ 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 ਨਹੀਂ ਨਹੀਂ ਉਹ ਚਲੋ ਉਹ
ਬਹੁਤ ਸਾਰੇ ਲੋਕ ਦਿੰਦੇ ਨੇ, ਧਰਮ ਦਾ ਕੰਮ ਹੁੰਦਾ ਹੈਗਾ। ਪਰ ਜਿਹੜੇ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਜਿਨ੍ਹਾਂ ਨੂੰ ਮਾਂਸ ਖਾਣ ਦੀ ਆਦਤ ਪੈ ਜਾਂਦੀ ਹੈ, ਫਿਰ ਉਹ ਤਾਂ ਫਿਰ ਲੋਕਾਂ ਨੂੰ ਵੱਢਦੇ ਨੇ।
ਜੀ, ਵੱਢਦੇ ਨੇ। ਭਾਵੇਂ ਕਿ ਪਿਛਲੇ ਸਮੇਂ ਦੇ ਵਿੱਚ ਪਿਟਬੁਲ ਜਿਹੜਾ ਕਾਫੀ ਪਾਲਿਆ ਗਿਆ, ਜਿਹੜਾ ਕਿ ਬਹੁਤ ਖਤਰਨਾਕ ਕੁੱਤਾ ਵਾ, ਉਹ ਵੀ ਜੇ ਹੁਣ, ਕਿਉਂਕਿ ਇੱਕ ਦਿਨ ਤਾਂ ਉਹਦੀ ਬੇਕਦਰੀ ਹੋਣੀ ਆ।
ਹੂੰ
ਜਿਹੜੀ ਬਰੀਡ ਆਉਂਦੀ ਆ, ਜਿਹੜੀ ਚਾਹੇ ਬਾਹਰੋਂ ਬਰੀਡ ਆਉਂਦੀ ਆ, ਫਿਰ ਦੋਗਲੀ ਨਸਲ ਬਣ ਕੇ ਪੰਜਾ- ਆ ਜਾਂਦੀ ਆ, ਉਦੋਂ ਫਿਰ ਬਾਹਰ ਬਾਅਦ ਦੇ ਵਿੱਚ ਕਦਰ ਨਹੀਂ ਹੁੰਦੀ।
ਹੂੰ
ਭਾਵੇਂ ਜਿਵੇਂ ਕਿ ਪਹਿਲਾਂ ਪਹਿਲਾਂ ਆਏ ਸੀ ਪਮੇਰੀਅਨ ਆਏ ਸੀ ਸਭ ਤੋਂ ਪਹਿਲਾਂ, ਉਹ ਬੜਾ ਮਹਿੰਗਾ ਕੁੱਤਾ ਸੀ, ਹੁਣ ਆਮ ਤੁਰੇ ਫਿਰਦੇ ਨੇ ਪਮੇਰੀਅਨ, ਜਰਮਨ ਸੈਫ ਸੈਫਰਡ, ਫਿਰ ਹੁਣ ਪਿਟਬੁਲ ਲੋਕਾਂ ਦੇ ਪਾਲੇ ਹੋਏ ਆ, ਭਾਵੇਂ ਪਿੰਜਰੇ ਰੱਖ ਕੇ ਰੱਖੇ ਹੋਏ ਆ। ਇੱਕ ਦਿਨ ਉਹ ਜੇਕਰ ਇਹ ਸਖਤ ਨਾ ਹੋਇਆ, ਕਾਨੂੰਨ ਸਖਤ ਨਾ ਹੋਇਆ, ਤਾਂ ਉਹ ਵੀ ਅਵਾਰਾ ਕੁੱਤੇ ਬਣਨਗੇ, ਆ ਜਾਣਗੇ ਅਵਾਰਾ ਕੁੱਤਿਆਂ ਦੇ ਤੌਰ ਤੇ ਤੇ ਕਿਉਂਕਿ ਉਹਨਾਂ ਦੀਆਂ ਨਸਲਾਂ ਜਿਹੜੀਆਂ ਵਿਗੜਨਗੀਆਂ ਤਾਂ ਵੱਡਾ ਜਿਹੜਾ ਹੈਗਾ ਨੁਕਸਾਨ ਹੋ ਸਕਦਾ।
ਜੀ। ਹੂੰ ਹੂੰ ਜੀ। ਬਹੁਤ ਬਹੁਤ ਸ਼ੁਕਰੀਆ ਪਰਮਿੰਦਰ ਜੀ। ਤਾਂ ਲੇਖਾ ਜੋਖਾ ਦੇ ਵਿੱਚ ਕੁੱਤੇ ਦੇ ਜੋ ਅਵਾਰਾ ਕੁੱਤਿਆਂ ਨੂੰ ਲੈ ਕੇ ਸੁਪਰੀਮ ਕੋਰਟ ਦੇ ਵੱਲੋਂ ਜੋ ਫੈਸਲਾ ਸੁਣਾਇਆ ਗਿਆ ਹੈਗਾ, ਤੁਹਾਡਾ ਉਸ ਬਾਰੇ ਕੀ ਵਿਚਾਰ ਹੈਗਾ? ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੀ ਕਰਿਓ। ਹਾਲਾਂਕਿ ਅਵਾਰਾ ਕੁੱਤਿਆਂ ਨੂੰ ਲੈ ਕੇ ਇਹ ਫੈਸਲਾ ਸੁਣਾਇਆ ਗਿਆ, ਜਿਹੜੇ ਲੋਕ ਘਰਾਂ ਦੇ ਵਿੱਚ ਕੁੱਤੇ ਪਾਲਦੇ ਨੇ ਉਹਨਾਂ ਦੇ ਲਈ ਹਜੇ ਕੋਈ ਵੀ ਫੈਸਲਾ ਨਹੀਂ ਹੈਗਾ, ਤੇ ਇਸ ਦੇ ਨਾਲ ਹੀ ਜਿਹੜੇ ਅਵਾਰਾ ਕੁੱਤੇ ਨੇ ਉਹਨਾਂ ਦੀ ਨਸਬੰਦੀ ਵੀ ਕੀਤੀ ਜਾਵੇਗੀ। ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਹਾਲਾਂ ਤੱਕ ਦੱਸਦੀ ਕਿ ਸੁਪਰੀਮ ਕੋਰਟ ਦੇ ਵੱਲੋਂ ਅੱਠ ਹਫ਼ਤਿਆਂ ਦਾ ਯਾਨੀ ਕਿ ਦੋ ਮਹੀਨੇ ਦਾ ਸਮਾਂ ਦਿੱਤਾ ਗਿਆ ਹੈਗਾ ਅਵਾਰਾ ਕੁੱਤਿਆਂ ਨੂੰ ਚੁਕਵਾਉਣ ਦਾ।